ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਫਿਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ, ਜਿੱਦਾਂ ਕਿ ਤੁਸੀਂ ਘਰ ਵਿੱਚ ਕਿਰਾਏਦਾਰ ਰੱਖਦੇ ਆ, ਕੋਈ ਛੋਟੇ ਸ਼ਹਿਰ ਜਾਂ ਕਸਬੇ, ਆਮ ਹੀ ਕੋਈ ਕੰਮਾਂ ਕਾਰਾਂ ਵਾਲੇ ਬੰਦੇ ਜਿਹੜੇ ਬਾਹਰੋਂ ਆਣ ਕੇ ਤੁਹਾਡੇ ਕੋਲ ਕਿਰਾਏਦਾਰ ਰਹਿਣਾ ਚਾਹੁੰਦੇ ਆ, ਤੁਹਾਡੇ ਕੋਲ ਸਪੇਸ ਹੁੰਦੀ ਆ, ਤੁਸੀਂ ਆਪਣਾ ਮਕਾਨ ਜਿਹੜਾ ਕਿਰਾਏ ਤੇ ਦੇ ਦਿੰਦੇ ਹੋ। ਉਹ ਕਿਰਾਏ ਤੇ ਰੱਖਣ ਵਾਸਤੇ ਸਮਝ ਲਓ ਜਿੱਦਾਂ ਕੋਈ ਤੁਹਾਡੇ ਕੋਲ ਬਾਹਰੋਂ ਕੋਈ out of state, U P, Bihar, Delhi, Haryana ਜਾਂ ਕਿਸੇ ਵੀ ਸਟੇਟ, ਭਾਰਤ ਦੇ ਸਟੇਟ ਤੋਂ ਵਿੱਚੋਂ ਆਣ ਕੇ ਕਿਰਾਏਦਾਰ ਤੁਹਾਡੇ ਕੋਲ ਰਹਿ ਸਕਦਾ। ਕਿਰਾਏਦਾਰ ਨੂੰ ਰੱਖਣ ਵਾਸਤੇ ਕੀ ਥਿਊਰੀ ਆ, ਕੀ ਉਹਦੇ ਹੈਗੇ ਪੈਰਾਮੀਟਰ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਜਦੋਂ ਵੀ ਤੁਸੀਂ ਕੋਈ ਕਿਰਾਏਦਾਰ ਰੱਖਦੇ ਹੋ, ਸਾਨੂੰ ਇਹ ਯਕੀਨ ਹੋਣਾ ਚਾਹੀਦਾ ਕਿ ਉਹ ਕਿਰਾਏਦਾਰ ਦਾ ਰਿਕਾਰਡ ਠੀਕ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕੋਈ ਯੂਪੀ, ਬਿਹਾਰ ਜਾਂ ਕੋਈ ਅਦਰ ਸਟੇਟ ਦੇ ਵਿੱਚੋਂ ਕੋਈ ਬੰਦਾ ਕੋਈ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਆ ਜਾਂਦਾ, ਤੁਸੀਂ ਉਹਨੂੰ ਕਿਰਾਏਦਾਰ ਰੱਖ ਲੈਂਦੇ ਹੋ। ਕਿਰਾਏਦਾਰ ਰੱਖਣ ਵਾਸਤੇ ਆਪਾਂ ਸਿਰਫ ਉਹਦਾ ਚਿਹਰਾ ਜਾਂ ਉਹਦਾ ਪਰਿਵਾਰ ਦੇਖ ਕੇ ਉਹਨੂੰ ਨਹੀਂ ਰੱਖ ਸਕਦੇ, ਕਿਉਂਕਿ ਉਹਦੇ ਵਾਸਤੇ ਸਾਨੂੰ ਉਹਦਾ ਬੈਕਗਰਾਊਂਡ ਰਿਕਾਰਡ ਵੀ ਪਤਾ ਹੋਣਾ ਚਾਹੀਦਾ ਵੀ ਬੰਦਾ ਇਹ ਕਿਸ ਕੈਟਾਗਰੀ ਦਾ ਹੋਊਗਾ, ਕੀ ਇਹਦਾ ਪਿਛੋਕੜ ਹੋਊਗਾ, ਕੀ ਆਪਾਂ ਜਿਹੜਾ ਇਹ ਕਿਰਾਏਦਾਰ ਰੱਖਿਆ ਇਹ ਸਹੀ ਹੋਊਗਾ, ਕੀ ਇਹ ਜਿਹੜਾ ਕਿਰਾਏਦਾਰ ਰੱਖਿਆ ਕੱਲ੍ਹ ਨੂੰ ਲੁੱਟ ਖੋਹ ਕਰਕੇ ਤੁਹਾਡੇ ਨਾਲ ਹੀ ਚਲੇ ਜਾਵੇ ਤੇ ਤੁਸੀਂ ਉਹਨੂੰ ਕਿਸ ਤਰ੍ਹਾਂ ਪਛਾਣੋਗੇ। ਇਹ ਥੋੜ੍ਹਾ ਵੀ ਤੁਸੀਂ ਕਿਰਾਏਦਾਰ ਤੁਹਾਡੇ ਕੋਲ ਆਇਆ ਜੀ, ਮੈਨੂੰ ਮਕਾਨ ਚਾਹੀਦਾ, ਆਪਾਂ ਮਕਾਨ ਦੇ ਦਿੱਤਾ, ਕਿਰਾਇਆ ਲਾਈ ਜਾਂਦੇ, ਇਹ ਗਲਤ ਆ। ਤੁਸੀਂ ਕੋਈ ਕਿਰਾਏਦਾਰ ਰੱਖਦੇ ਹੋ ਤਾਂ ਸਭ ਤੋਂ ਪਹਿਲਾਂ ਪੁਲਿਸ ਵਿਭਾਗ ਵੱਲੋਂ ਬਹੁਤ ਹੀ ਇਸ ਕੰਮ ਨੂੰ ਸੰਜੀਦਾ ਕੀਤਾ ਗਿਆ ਹੈ। ਹਰ ਚੀਜ਼ ਜਿਹੜੀ ਪਾਰਦਰਸ਼ੀ ਕੀਤੀ ਗਈ, ਹਰ ਚੀਜ਼ ਦੀ ਰਿਕਾਰਡ ਦੇ ਉੱਤੇ ਆਉਂਦਾ, ਹਰ ਚੀਜ਼ ਦੀ ਪੜਤਾਲ ਰਿਕਾਰਡ ਹੁੰਦਾ, ਤਫਤੀਸ਼ ਹੁੰਦੀ ਹਰ ਚੀਜ਼ ਦੀ, ਬੰਦਾ ਕਿੱਥੋਂ ਦਾ ਰਹਿਣ ਵਾਲਾ, ਕੀ ਗੱਲਬਾਤ ਆ, ਫਿਰ ਹੀ ਆਪਾਂ ਕਿਰਾਏਦਾਰ ਨੂੰ ਰੱਖਣਾ ਚਾਹੀਦਾ। ਹੁਣ ਇਹ ਜਦੋਂ ਕੋਈ ਵੀ ਫਰਜ਼ ਕਰ ਲਓ ਤੁਹਾਡੇ ਜਿੱਦਾਂ ਕੋਈ ਵੱਡੀ ਫੈਕਟਰੀ ਏਰੀਏ ਦੇ ਵਿੱਚ, ਉੱਥੇ ਹੁਣ ਹਰ ਸਟੇਟ ਦੇ ਵਿੱਚੋਂ, ਭਾਰਤ ਵਿੱਚੋਂ ਕਿਤੇ ਵੀ ਆਣ ਕੇ ਲੋਕ ਕਮਰੇ ਲੈ ਕੇ ਰਹਿ ਸਕਦੇ ਆ। ਜਿੱਦਾਂ ਫਰਜ਼ ਕਰ ਲਓ ਰੇਲ ਕੋਚ ਫੈਕਟਰੀ ਆ, ਟੋਟਲ ਇੰਡੀਆ ਦੇ ਸਾਰੀਆਂ ਸਟੇਟਾਂ ਦੇ ਵਿੱਚੋਂ ਇੱਥੇ ਆਣ ਕੇ ਕਰਮਚਾਰੀ ਰਹਿੰਦੇ ਆ, ਤੇ ਉਹ ਬਹੁਤ ਲੋਕ ਆਣ ਕੇ ਕਿਰਾਏ 'ਤੇ ਰਹਿੰਦੇ ਆ, ਜਿੱਦਾਂ ਉਹ ਆਪਣਾ ਘਰ ਇੱਥੇ ਨਹੀਂ ਬਣਾਉਂਦੇ, ਕਿਉਂਕਿ ਜੇ ਘਰ ਬਣਾਉਣ ਤਾਂ ਕਾਫੀ ਇਨਵੈਸਟਮੈਂਟ ਉਹਨਾਂ ਨੂੰ ਕਰਨੀ ਪੈਂਦੀ, ਇਸ ਕਰਕੇ ਉਹ ਪ੍ਰੈਫਰ ਕਰਦੇ ਸਾਨੂੰ ਕੋਈ ਨਾ ਕੋਈ ਕਿਰਾਏ ਦਾ ਮਕਾਨ ਮਿਲ ਜਾਵੇ। ਹੁਣ ਆਪਾਂ ਅੱਖਾਂ ਮੀਟ ਕੇ ਕਿਸੇ ਨੂੰ ਕਿਰਾਏ ਦਾ ਮਕਾਨ ਆਪਦੇ ਘਰ ਵਿੱਚ ਨਹੀਂ ਦੇ ਸਕਦੇ, ਕਿਉਂਕਿ ਹਾਲਾਤ ਹੀ ਇੱਦਾਂ ਦੇ ਹੋ ਚੁੱਕੇ ਆ। ਥੋੜ੍ਹਾ ਬਹੁਤ ਸੋਚਣ ਦੀ ਜ਼ਰੂਰਤ ਹੈਗੀ ਇਹਦੇ ਬਾਰੇ। ਇਹਦੇ ਵਾਸਤੇ ਗੌਰਮੈਂਟ ਨੂੰ ਵੈਰੀਫਿਕੇਸ਼ਨ ਹੁੰਦੀ ਸਾਰੀ, ਜਿੱਦਾਂ ਪੰਜਾਬ ਪੁਲਿਸ ਦੇ ਕੋਈ ਸਾਂਝ ਕੇਂਦਰ, ਸੀ ਪੀ ਆਰ ਸੀ ਵਗੈਰਾ ਬਣੇ ਹੋਏ ਨੇ, ਉੱਥੇ ਇਹਨਾਂ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੁੰਦੀ। ਤੁਸੀਂ ਉੱਥੇ ਜਾ ਕੇ ਕਿਸੇ ਨੂੰ ਵੀ ਕਿਰਾਏਦਾਰ ਰੱਖਣਾ, ਉਹਦਾ ਸਾਰਾ ਆਧਾਰ ਕਾਰਡ, ਉਹਦਾ ਬਾਇਓਡਾਟਾ, ਉਹਦਾ ਕਿਸ ਸਟੇਟ ਦਾ ਰਹਿਣ ਵਾਲਾ, ਨਾਮ ਪਤਾ ਸਾਰਾ ਲਿਖ ਕੇ ਤੁਸੀਂ ਉੱਥੇ ਇੱਕ ਫਾਰਮ ਭਰ ਕੇ ਦੇ ਸਕਦੇ ਹੋ। ਜੇਕਰ ਉਹ ਪੰਜਾਬ ਦਾ ਰਹਿਣ ਵਾਲਾ ਤਾਂ ਉਹਦੀ ਵੈਰੀਫਿਕੇਸ਼ਨ ਸੰਬੰਧਿਤ ਪੰਜਾਬ ਦੇ ਵਿੱਚੋਂ ਹੋ ਕੇ ਆ ਜਾਂਦੀ ਹੈ, ਹਾਂ ਜੀ ਇਹ ਬੰਦਾ ਠੀਕ ਆ ਜਾਂ ਇਹਦੇ ਖਿਲਾਫ ਕੀ ਗੱਲਬਾਤ ਹੈਗੀ ਹੈ। ਜੇ ਕੋਈ ਬਾਹਰਲੀ ਸਟੇਟ ਦਾ ਵਾ, ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ, ਪਰ ਹੋ ਜਾਂਦਾ, ਉਹ ਵੀ ਸਾਰਾ ਕੁਝ ਹੁੰਦਾ। ਤੁਸੀਂ ਜਾ ਕੇ ਸੰਬੰਧਿਤ ਸਾਂਝ ਕੇਂਦਰ ਵਿੱਚ ਜਾ ਕੇ ਆਪਣਾ ਫਾਰਮ ਭਰ ਕੇ ਆਪਣੇ ਵੱਲੋਂ ਵੀ ਮੈਂ ਫਲਾਂ ਫਲਾਂ ਸ਼ਹਿਰ ਮੁਹੱਲੇ ਦਾ ਰਹਿਣ ਵਾਲਾ, ਮੈਂ ਫਲਾਨਾ ਬੰਦਾ, ਫਲਾਨਾ ਉਹਦਾ ਨਾਂ, ਫਲਾਨਾ ਉਹਦਾ ਪਿੰਡ, ਪਿੱਛੋਂ ਕਿਹੜੀ ਸਟੇਟ, ਆਧਾਰ ਕਾਰਡ ਨੰਬਰ ਕੀ ਹੈਗਾ, ਉਹਦੀ ਫੋਟੋ ਲਾ ਕੇ ਆਪਾਂ ਉੱਥੇ ਫਾਰਮ ਭਰ ਦਿੰਦੇ ਹਾਂ ਵੀ ਇਹ ਮੈਂ ਕਿਰਾਏਦਾਰ ਇੰਨੀ ਤਰੀਕ ਤੋਂ ਰੱਖ ਰਿਹਾ, ਇਹਦੀ ਜਿਹੜੀ ਆ ਵੈਰੀਫਿਕੇਸ਼ਨ ਕੀਤੀ ਜਾਵੇ। ਉਹ ਜਿਹੜੀ ਵੀ ਸਟੇਟ ਦਾ ਹੋਵੇ, ਉਸ ਸਟੇਟ ਨੂੰ ਸਾਰਾ ਰਿਕਾਰਡ ਉਹ ਫਾਰਮ ਭਰ ਕੇ ਚਲੇ ਜਾਂਦਾ। ਉੱਥੇ ਜਿੱਦਾਂ ਆਪਣੇ ਸਾਂਝ ਕੇਂਦਰ ਬਣੇ, ਉੱਥੇ ਵੀ ਸਾਂਝ ਕੇਂਦਰ ਬਣੇ, ਉਹ ਸਾਰਾ ਰਿਕਾਰਡ ਜਦੋਂ ਉੱਥੇ ਉਹਨਾਂ ਕੋਲ ਪਹੁੰਚਦਾ, ਉਹ ਸੰਬੰਧਿਤ ਪਿੰਡ ਜਿੱਥੇ ਸ਼ਹਿਰ ਜਿੱਥੋਂ ਦਾ ਰਹਿਣ ਵਾਲਾ ਸਾਰਾ ਉੱਥੋਂ Verification ਹੁੰਦੀ ਆ।
Power off.
ਸੰਬੰਧਿਤ ਉਸ ਮੋਹਤਬਰ ਬੰਦਾ ਸਾਰਾ ਲਿਖ ਕੇ ਦਿੰਦਾ ਜੀ ਇਹ ਬੰਦਾ ਸਾਡੇ ਪਿੰਡ ਦਾ ਰਹਿਣ ਵਾਲਾ, ਇਹਦਾ ਰਿਕਾਰਡ ਠੀਕ ਆ। ਜੇ ਉਹ ਪਿੰਡ ਤੋਂ ਹੋ ਕੇ ਆਉਂਦੀ ਆ, ਫਿਰ ਉਹਦਾ ਕ੍ਰਿਮੀਨਲ ਰਿਕਾਰਡ ਥਾਣੇ ਦੇ ਵਿੱਚੋਂ ਹੁੰਦਾ ਵਾ ਵੀ ਇਹ ਬੰਦੇ ਦਾ ਰਿਕਾਰਡ ਸਾਫ਼ ਆ ਜਾਂ ਇਹਦੇ ਕੋਲ ਕੋਈ ਕੇਸ ਦਰਜ ਆ। ਜੇ ਕੋਈ ਉਹਦੇ ਵਿਅਕਤੀ ਦੇ ਖਿਲਾਫ ਕੋਈ ਕੇਸ ਦਰਜ ਆ, ਕ੍ਰਿਮੀਨਲ ਕੇਸ ਦਰਜ ਆ, ਕਿਸੇ ਵੀ ਤਰ੍ਹਾਂ ਕੇਸ ਦਰਜ ਆ, ਤਾਂ ਉਹਦੀ ਰਿਪੋਰਟ ਬਕਾਇਦਾ ਹੋ ਕੇ ਆਉਂਦੀ ਆ। ਉਹ ਫਿਰ ਤੁਹਾਡੇ ਕੋਲ ਜਿੱਥੋਂ ਤੁਸੀਂ ਅਪਲਾਈ ਕੀਤਾ ਹੁੰਦਾ, ਉਹ ਉਸ ਵਿਅਕਤੀ ਨੂੰ ਸਾਰੀ ਰਿਪੋਰਟ ਮਿਲ ਜਾਂਦੀ ਹੈ ਵੀ ਇਹ ਬੰਦਾ ਫਲਾਂ ਫਲਾਂ ਦੀ ਤੁਸੀਂ ਜਿਹੜਾ ਕਿਰਾਏਦਾਰ ਰੱਖਿਆ ਸੀ, ਇਹਦੀ ਵੈਰੀਫਿਕੇਸ਼ਨ ਆ ਗਈ ਆ। ਵੈਰੀਫਿਕੇਸ਼ਨ ਦੇ ਉੱਤੇ ਇਹਦੇ ਖਿਲਾਫ ਕੋਈ ਕੇਸ ਦਰਜ ਹੈਗਾ ਕਿ ਨਹੀਂ ਹੈਗਾ, ਜੇ ਹੈਗਾ ਤਾਂ ਉਹ ਕਲੀਅਰ ਹੋ ਜਾਂਦਾ ਵੀ ਇਹ ਫਲਾਨਾ ਬੰਦਾ ਫਲਾਨੇ ਪਿੰਡ ਦਾ ਰਹਿਣ ਵਾਲਾ, ਇਹਦੀ ਫਲਾਨੇ ਮੋਹਤਬਰ ਬੰਦੇ ਵੱਲੋਂ ਜਿਹੜੀ ਵੈਰੀਫਿਕੇਸ਼ਨ ਥਾਣੇ ਵੱਲੋਂ ਹੋਈ ਆ, ਇਹ ਬੰਦਾ ਜਿਹੜਾ ਹੈਗਾ ਇਹਦੇ ਖਿਲਾਫ ਆਹ ਕ੍ਰਿਮੀਨਲ ਕੇਸ ਦਰਜ ਹੈ। ਫਿਰ ਤੁਸੀਂ ਉਸ ਹਿਸਾਬ ਨਾਲ ਉਸ ਬੰਦੇ ਨੂੰ ਕਿਰਾਏਦਾਰ ਨਾ ਰੱਖੋ।
ਜੇ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕ੍ਰਿਮੀਨਲ ਕੇਸ, ਕੋਈ ਤਿੰਨ ਸੌ ਸੱਤ ਜਿੱਦਾਂ ਅਟੈਂਪਟ ਟੂ ਮਰਡਰ ਜਾਂ ਮਰਡਰ ਜਾਂ ਕੋਈ ਹੋਰ ਕੇਸ ਦਰਜ ਆ, ਤੇ ਉਹਨੂੰ ਬਰਾਏ ਮਿਹਰਬਾਨੀ ਕਿਰਾਏਦਾਰ ਨਾ ਰੱਖੋ। ਜੇ ਕੋਈ ਛੋਟਾ ਮੋਟਾ ਹੈਗਾ ਕੇਸ, ਕੋਈ ਪੈਲੀ ਬੰਨੇ ਦਾ ਹੈਗਾ, ਤਾਂ ਤੁਸੀਂ ਉਹਨੂੰ ਕਿਰਾਏਦਾਰ ਰੱਖ ਸਕਦੇ ਹੋ, ਕਿਉਂਕਿ ਉਹ ਕ੍ਰਾਈਮ ਕਰਨ ਦੀ ਪ੍ਰਵਿਰਤੀ ਨਹੀਂ ਹੁੰਦੀ ਉਸ ਬੰਦੇ ਦੀ, ਆਪਾਂ ਉਹਨੂੰ ਕਿਰਾਏਦਾਰ ਰੱਖ ਸਕਦੇ ਹਾਂ। ਇਹ ਮੇਰੀ ਛੋਟੀ ਜਿਹੀ ਵੀਡੀਓ ਸੀ, ਜਿਹੜੇ ਬੰਦੇ ਆਮ ਹੀ ਮਕਾਨ ਕਿਰਾਏ ਤੇ ਦਿੰਦੇ ਆ ਉਹਨਾਂ ਵਾਸਤੇ ਸੀਗੀ। ਥੋੜ੍ਹਾ ਜਿਹਾ ਜਾਣਕਾਰੀ ਤੁਹਾਨੂੰ ਦੇਣ ਵਾਸਤੇ ਮੈਂ ਵੀਡੀਓ ਬਣਾਈ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਸ ਆਪਣੇ ਜ਼ਰੂਰ ਦਿਓ। ਕਮੈਂਟਸ ਬਾਕਸ 'ਚ ਸੁਝਾਅ ਜ਼ਰੂਰ ਦਿਆ ਕਰੋ, ਛੋਟੇ ਮੋਟੇ ਸੁਝਾਅ ਜੋ ਤੁਹਾਡੇ ਹੋਣਗੇ ਸਿਰ ਮੱਥੇ ਆ, ਮੈਨੂੰ ਚੰਗੇ ਲੱਗਦੇ ਆ, ਸੁਝਾਅ ਜ਼ਰੂਰ ਦਿਆ ਕਰੋ। ਵੀਡੀਓ ਦੇਖਣ ਲਈ, ਟਾਈਮ ਕੱਢਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ ਜੀ।